ਇਹ ਵਪਾਰੀ ਹੈ ਡਰਾਈ ਫਰੂਟ ਦਾ ਦਾਨਿਸ਼ ਆਰਫਾਨ ਭਾਗਾ ਇਹ ਮੁੰਬਈ ਦਾ ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਲੁਧਿਆਣਾ ਕਿ ਡੀਲ ਕੀਤੀ ਸੀ ਜਿਹਦੇ ਸੰਧ ਵਿੱਚ ਉਹ ਆਏ ਸੀ ਇੱਥੇ ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ ਤੇ ਉਸ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦਿੱਤੀ ਕਿ ਸਾਰਾ ਮਾਲ ਹੜੱਪ ਗਏ ਉਹਦੇ ਸੰਧ ਵਿੱਚ ਐਫਆਰ ਨੰਬਰ 6 ਅੰਡਰ ਸੈਕਸ਼ਨ 420 460 68 474 ਥਾਣਾ ਸਰਾਬਾ ਨਗਰ ਵਿਖੇ ਦਰਜ ਹੋਇਆ ਜੀ ਤਫਤੀਸ਼ ਉਚਾਰ ਸੀਆਈਏ ਦੂ ਸੈਕੰਡ ਟੂ ਬਿਆਨ ਤੀਨ ਜਾਰੀ ਕਰ ਰਹੇ ਨੇ ਸਰ ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ ਕਿੰਨੇ ਇਹ ਵੇਪਸ ਹੋਈ ਸੀਗੀ ਵੇਪਸ ਮਾਲ ਚ ਕਰੀਬ 7.5 ਕਰੋੜ ਦੀ ਠੱਗੀ ਹੈ ਤੇ ਉਹਦੀ ਤਫਤੀਸ਼ ਜਾਰੀ ਹੈ ਕਿਸੇ ਬੰਦੇ ਦੀ ਕੁਝ ਜਾਣਕਾਰੀ ਕੁਝ ਅਪਡੇਟ ਹੋਈ ਹੈ ਕਿਸ ਬੰਦੇ ਅ ਬਸ ਜੀ ਪਰਚਾ ਕੇਸ ਰਜਿਸਟਰ ਹੋ ਗਿਆ ਹੈ 482 ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ ਸਿਰਫ ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਹੋਰ ਵੀ ਨਹੀਂ ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ ਤੇ ਜੋੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਊਗਾ ਸਰ ਗ੍ਰਸਤਾਰੀ ਹੋਣੀ ਹੈ ਨਹੀਂ ਹਜੇ ਨਹੀਂ ਹਜੇ ਪਰਚਾ ਜਿਹੜੀ ਕੋਈ ਗੈਂਗ ਹੈ ਕਈ ਜਿਹੜਾ ਮਟਕੋ ਹਜੇ 29 ਇੱਕ ਨੂੰ ਹੋਇਆ ਪਰਚਾ ਅਜੇ ਤੇ ਇਹ ਅੱਜ 2 ਦਿਨ ਹੋਏ ਨੇ ਤਪੀਸ਼ ਜਾਰੀ ਹੈ ਜਿਹੜੇ ਵੀ ਆਈ ਜਾਣਗੇ ਤੁਹਾਨੂੰ ਦੱਸਿਆ ਤੇ ਸਰ ਲੱਗਦਾ ਕਿ ਕੁਝ ਇਹਨਾਂ ਦਾ ਕੋਈ ਗ੍ਰੋ ਹੋ ਸਕਦਾ ਕੋਈ ਕੈਂਪ ਹੋ ਸਕਦਾ ਕਿ ਇਹ ਤਾਂ ਲੁੱਟਾ ਹੋਇਆ ਜਾਂ ਅਸੀਂ ਇਹਨਾਂ ਦੇ ਅਸੀਂ ਸਾਰੀ ਇੱਕ ਕ੍ਰਾਈਮ ਡਿਟੇਲ ਵਗੈਰਾ ਇਹਨਾਂ ਹੀ ਲੈ ਰਹੇ ਹਾਂ ਇਹਨਾਂ ਦੇ ਸਬੰਧਤ ਥਾਣਿਆਂ ਤੋਂ ਜੋ ਵੀ ਹੋਊਗਾ ਸਾਹਮਣੇ ਸੁਣਤੀ ਸਰ ਰੂਪੀ ਲੈਣਵਾਲੇ ਕਿੱਥੇ ਨੇ ਰੂਪੀ ਖਨੇ ਦਾ